ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਦੇ ਨਿਗਰਾਨੀ ਹੇਠ ਫਰੀਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਮਾੜੇ ਅਸਰਕਾਰ ਵਿੱਚ ਕਾਰਵਾਈ ਕਰਦੇ ਆ ਰਹੇ ਆ ਤੇ ਜਦੋਂ ਵੀ ਕੋਈ ਫਰੀਕੋਟ ਅਫੀਸ ਤੋਂ ਕੀਤੀ ਵੀ ਇਨਫੋਰਮੇਸ਼ਨ ਮਿਲਦੀ ਮਾੜੇ ਅਸਰਕਾਰ ਤੋਂ ਜਿਹੜੀ ਤੋਂ ਵੀ ਕਾਰਵਾਈ ਕੀਤੀ ਜਾਂਦੀ ਇਸੇ ਹੀ ਲੜੀ ਤਹਿਤ ਸਾਡੇ ਏਐਸਸੀ ਰਾਜ ਸਿੰਘ ਜੋ ਸਰਦ ਫਰੀਕੋਟ ਨੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਇੱਕ ਕਾਰ ਤੇ ਲੜਕੇ ਕਿਸੇ ਵੱਡੀ ਵਾਅਦੇ ਨੂੰ ਅੰਜਾਮ ਦੇਣ ਦਿਨ ਲੱਗੇ ਨੇ ਤਾਂ ਸਾਡੇ ਰਾਜ ਸਿੰਘ ਪੁਲਿਸ ਪਾਰਟੀ ਲੈ ਕੇ ਉੱਥੇ ਮੌਕੇ ਤੇ ਪਹੁੰਚੇ ਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਜਿਹੜੇ ਮੌਕੇ ਦੇ ਜਿਹੜੇ ਪੰਜ ਨੇ ਪੰਜ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਪੰਜੇ ਹੀ ਬਠਿੰਡਾ ਜ਼ਿਲ੍ਹਾ ਨਾਲ ਸੰਬੰਧ ਰੱਖਦੇ ਨੇ ਤੇ ਇਹਨਾਂ ਦੇ ਜਿਹੜਾ ਸੁਖਮੰਦਰ ਸਿੰਘ ਆਵਾਸੀ ਚੱਕ ਫਤੇ ਸਿੰਘ ਜ਼ਿਲ੍ਹਾ ਬਠਿੰਡਾ ਇਹਦੇ ਦੇ ਪਹਿਲਾਂ ਇੱਕ ਮੁਖਸ਼ਾ ਸਾਹਿਬ ਕੇ ਪੱਤਾ ਦਰਜ ਤੇ ਕੁਲਵਿੰਦਰ ਸਿੰਘ ਕਰਤਾਰਪੁਰ ਥਾਣਾ ਜ਼ਿਲ੍ਹਾ ਬਠਿੰਡਾ ਇਸ ਤੋਂ ਪਹਿਲਾਂ ਕਰਮਾਦਰ ਜੀ ਇਹ ਪਹਿਲਾਂ ਵੀ ਜਿਹੜੇ ਜਿਹੜੇ ਆਪਣੀ ਬੇਲਆਊਟ ਨੇ ਬਾਹਰ ਆਏ ਨੇ ਤੇ ਇਹ ਜਦੋਂ ਇਹਨਾਂ ਨੂੰ ਗਿਫਟਾ ਕੀਤਾ ਗਿਆ ਤਾਂ ਇਹਨਾਂ ਕੋਲੋਂ ਇੱਕ Honda City ਕਾਰ ਇੱਕ ਮੋਟਰਸਾਈਕਲ ਤਿੰਨ ਕਾਫੇ ਇੱਕ ਅਖੰਡਾ ਤੇ ਖਲੋਏ ਦੀ ਅੰਗਰੇਰੀ ਵਾਲਾ ਜਿਹੜਾ ਮਾਰੂਥਿਆਫ ਮਿਲੇ ਨੇ ਤੇ ਇਹਨਾਂ ਤੇ ਅਸੀਂ ਮਕਦਮਾ ਨੰਬਰ 236 ਮਿਤੀ 16/10 ਨੂੰ ਔਰਨੇ ਕ੍ਰਾਈਮ ਤਹਿਤ ਅਸੀਂ ਦਰਜ ਕੀਤਾ ਹੈ ਜਿਹਨਾਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ ਦੇ ਪੇਸ਼ ਕਰਕੇ ਇਹਨਾਂ ਤੋਂ ਸਖਤੀ ਨਾਲ ਪੁੱਛਿਸ਼ ਕਰਕੇ ਕੀਤੀ ਜਾਵੇਗੀ ਕਿ ਇਹ ਕੇਸ ਵਾਦਾ ਤੋਂ ਅੰਜਾਮ ਦੀ ਅਜਾਰੇ ਸੀ ਤੇ ਇਸ ਤੋਂ ਪਹਿਲਾਂ ਵੀ ਜੇ ਹੋਰ ਵੀ ਇਹਨਾਂ ਕੋਈ ਵਾਅਦੇ ਤਾਂ ਅੰਜਾਮ ਹੋਤਾ ਕੋ ਵੀ ਅਸੀਂ ਇਨਵੈਸਟੀਗੇਸ਼ਨ ਦਾ ਕਾਰਡ ਰਹੇਗਾ ਇਹ ਸਭ ਅਸੀਂ ਇਸ ਤੋਂ ਲੈ ਕੇ ਆ